ਨਮਸਕਾਰ, ਤੁਸੀਂ ਦੇਖ ਰਹੇ ਹੋ Sky News Punjab, ਮੈਂ ਅਜੇ ਕੁਮਾਰ। ਅਸੀਂ ਖੜੇ ਹਾਂ ਇਸ ਟਾਈਮ Patiala ਵਿੱਚ ਪਾਸੀ ਰੋਡ 'ਚ। ਤੁਹਾਨੂੰ ਦੱਸ ਦਈਏ, ਕੁਝ ਸਮੇਂ ਪਹਿਲਾਂ ਜਿਹੜਾ ਕੀ ਹੈ ਬੀਤੀ ਰਾਤ ਇੱਕ ਵਾਰਦਾਤ ਹੁੰਦੀ ਹੈ, ਜਿਸ ਵਿੱਚ ਕਿ ਤਿੰਨ ਵਿਅਕਤੀਆਂ ਵੱਲੋਂ ਸਮੀਰ ਕਟਾਰੀਆ ਨਾਮ ਦੇ ਵਿਅਕਤੀ ਦਾ ਜਿਹੜਾ ਕੀ ਹੈ ਤੇਜ਼ਧਾਰ ਹਥਿਆਰ ਨਾਲ ਮਰਡਰ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜੀ ਕੀ ਹੈ ਉਸ ਦੀ ਬੋਡੀ ਨੂੰ ਉੱਥੇ ਸੜਕ ਤੇ ਗੇਰ ਕੇ ਉਸਦੇ ਨਾਲ ਜਿਹੜਾ ਕਿ ਸਾਥੀ ਕ੍ਰਿਸ਼ਨ ਦੱਸਿਆ ਜਾ ਰਿਹਾ, ਉੱਥੋਂ ਆਪਣੀ ਜਾਨ ਬਚਾ ਕੇ ਭੱਜਦਾ ਹੈ ਤੇ ਤਿੰਨ ਵਿਅਕਤੀਆਂ ਵੱਲੋਂ ਜਿਹੜੀ ਕੀ ਹੈ ਗੱਡੀ ਦੀ ਸਨੈਚਿੰਗ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਗੱਡੀ ਜਿਹੜੀ ਕੀ ਹੈ ਭਜਾ ਕੇ ਇਸ ਪਾਸੇ ਲੈ ਜਾਂਦੀ, ਜਿੱਥੇ ਕਿ ਉਹਦਾ ਬੈਲੈਂਸ ਕਿਤੇ ਨਾ ਕਿਤੇ ਖਰਾਬ ਹੋਣ ਕਾਰਨ ਜਿਹੜਾ ਕਿ ਗੱਡੀ ਦਾ ਐਕਸੀਡੈਂਟ ਹੁੰਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀ ਕਿ ਉੱਥੇ ਦੀਆਂ, ਜਿਹੜੀ ਕਿ ਗੱਡੀ ਸੀਗੀ ਉੱਥੇ ਦੀਆਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਗੱਡੀ ਦਾ ਜਿਹੜੀ ਕੀ ਹੈ ਬੈਲੈਂਸ, ਸਮੀਰ ਕਟਾਰੇ ਦੀ ਗੱਡੀ ਜਿਹੜੀ ਦੱਸੀ ਜਾ ਰਹੀ ਹੈ ਤੇ ਬੈਲੈਂਸ ਖਰਾਬ ਹੁੰਦਾ, ਉਸ ਤੋਂ ਬਾਅਦ ਇਹ ਗੱਡੀ ਦਾ ਐਕਸੀਡੈਂਟ ਹੁੰਦਾ ਹੈ। ਤੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ, ਜਿੱਥੇ ਕਿ ਇਹ ਵਾਰਦਾਤ ਹੁੰਦੀ ਹੈ ਉੱਥੇ ਦੇ ਵੀ ਦ੍ਰਿਸ਼ ਸਾਂਝੇ ਕਰੇ, ਜਿੱਥੇ ਕਿ ਇਹ ਗੱਡੀ ਦਾ ਜਿਹੜਾ ਕਿ ਬੈਲੈਂਸ ਖਰਾਬ ਹੋਣ ਕਾਰਨ ਗੱਡੀ ਨਾਲ ਸੜਕ ਦੇ ਦੂਸਰੇ ਪਾਸੇ ਬਣੇ ਜੰਗਾਲੇ ਵਿੱਚ ਵੱਜਦੀ ਹੈ ਤੇ ਗੱਡੀ ਦੀ ਹਾਲਤ ਜਿਹੜੀ ਕੀ ਹੈ ਖਸਤਾ ਹੋ ਜਾਂਦੀ ਹੈ। ਕਿਤੇ ਨਾ ਕਿਤੇ ਇਹ ਦੱਸਿਆ ਜਾ ਰਿਹਾ ਵੀ ਜਿਹੜਾ ਕੀ ਹੈ ਤਿੰਨ ਅਗਿਆਤ ਵਿਅਕਤੀ ਤੇਜ਼ਧਾਰ ਹਥਿਆਰ ਸੀਗੇ ਜਿਨ੍ਹਾਂ ਕੋਲ, ਤੇ ਪਿਸਟਲ ਵੀ ਦੱਸੀ ਜਾ ਰਹੀ ਹੈ ਜਿਹਦਾ ਕਿ ਉਹ ਹਵਾਈ ਫਾਇਰ ਕਰਦੇ ਨੇ ਉੱਥੋਂ ਤੇ ਗੱਡੀ ਲੈ ਕੇ ਫਰਾਰ ਹੋ ਜਾਂਦੇ।
ਤਾਂ ਥਾਣਾ ਸਿਵਲ ਲਾਈਨ ਨੂੰ ਰਾਤ ਨੂੰ ਲਗਭਗ 2 ਵਜੇ ਇੰਟੀਮੇਸ਼ਨ ਆਈ ਸੀ ਕਿ ਪਾਸੀ ਰੋਡ ਇਨਵਾਇਰਨਮੈਂਟ ਪਾਰਕ ਦੇ ਸਾਹਮਣੇ ਇੱਕ ਗੱਡੀ ਐਕਸੀਡੈਂਟ ਹੋਈ ਹੈ। ਬਾਅਦ 'ਚ ਜਦੋਂ ਮੌਕਾ ਪਹੁੰਚ ਕੇ ਚੈੱਕ ਕੀਤਾ ਗਿਆ ਤਾਂ ਸਾਨੂੰ ਕੰਪਲੀਟ ਇਨਫੋਰਮੇਸ਼ਨ ਇਹ ਮਿਲੀ ਕਿ ਸਮੀਰ ਕਟਾਰੀਆ ਨਾਮ ਦੇ ਬੰਦੇ ਤੇ ਜਾਨਲੇਵਾ ਹਮਲਾ ਹੋਇਆ ਸੀ ਔਰ ਉਹਨੂੰ ਕੋਲੰਬੀਆ ਏਸ਼ੀਆ ਹਸਪੀਟਲ ਸ਼ਿਫਟ ਕਰਤਾ ਗਿਆ ਸੀ, ਜਿੱਥੇ ਉਹਦੀ ਮੌਤ ਹੋ ਗਈ ਹੈ। ਮੌਕੇ ਤੇ ਤੁਸੀਂ ਦੇਖੋ ਗੱਡੀ ਕਾਫੀ ਜ਼ਿਆਦਾ ਐਕਸੀਡੈਂਟ ਹੋਇਆ ਵਾ ਹੈ ਔਰ ਮੌਕੇ ਤੇ ਸਾਨੂੰ ਇੱਕ ਐਮਟੀ ਮੈਗਜ਼ੀਨ ਔਰ ਇੱਕ ਐਮਟੀ ਸੈੱਲ ਵੀ ਬਰਾਮਦ ਹੋਇਆ ਹੈ। ਇਹ ਪ੍ਰਾਈਮ ਫੇਸੀਆ ਮਰਡਰ ਦਾ ਇੰਸੀਡੈਂਟ ਲੱਗ ਰਿਹਾ ਹੈ। ਬੈਕ ਐਂਡ ਕੀ ਕਾਰਨ ਹੈ, ਕਿਸ ਕਰਕੇ ਹੋਇਆ, ਅਸੀਂ ਤਫਤੀਸ਼ ਕਰ ਰਹੇ ਹਾਂ।
ਉਰੇ ਵਾਕਿਆ ਮੈਂ ਅਤੇ ਮੇਰੇ ਦੋਸਤ ਆਏ ਸੀਗੇ ਸਮੀਰ ਕਟਾਰੀਆ, ਉਰੇ ਦੁੱਧ ਲੈਣ ਆਏ ਸੀ। ਅਸੀਂ ਦੁੱਧ ਲੈ ਕੇ ਖਾਣ ਲਈ ਪੈਟੀਜ਼ ਲਿੱਤੀ ਸੀ ਅਤੇ ਗੁਲਾਬ ਜਾਮੁਨ ਲਿੱਤੇ ਸੀਗੇ। ਲੈ ਕੇ ਖੜ੍ਹੇ ਸੀਗੇ ਸਾਈਡ 'ਤੇ, ਇੰਨੇ 'ਚ ਤਿੰਨ ਬੰਦੇ ਆਏ, ਵਾਰਦਾਤ ਇਹਨਾਂ ਦੀ ਤਾਕੀ ਖੋਲ੍ਹ ਕੇ ਵਾਰਦਾਤ ਕੀਤੀ, ਫਾਇਰ ਕੀਤੇ। ਮੈਂ ਉਤਰ ਕੇ ਪਿੱਛੇ ਨੂੰ ਭੱਜਿਆ, ਇੰਨੇ 'ਚ ਉਹ ਗੱਡੀ ਲੈ ਕੇ ਫਰਾਰ ਹੋ ਗਏ।
ਕਿਹੜੀ ਜਗ੍ਹਾ ਤੇ ਹੋਈ ਹੈ ਗੱਲ ਸਾਰੀ?
ਇਹ ਪਿੱਛੇ ਹੋਈ ਹੈ ਜੀ, ਸੀ ਰੋਡ ਦੀ ਸਟਾਰਟਿੰਗ 'ਤੇ, ਪਾਸੀ ਰੋਡ ਦੀ ਸਟਾਰਟਿੰਗ।
ਪਾਸੀ।
ਇਹ ਆਪਣੇ ਫਰੈਂਡ ਨਾਲ ਕਾਰ 'ਚ ਗਿਆ ਸੀਗਾ ਤੇ ਪਾਸੀ ਰੋਡ ਕੋਲ ਕਹਿੰਦੇ ਕਾਰ ਸੀਗੀ ਤੇ ਉਹਦਾ ਫਰੈਂਡ ਜੋ ਬਿਆਨ ਦੇ ਰਿਹਾ ਕਿ ਕੋਈ ਆਇਆ ਤੇ ਕਾਰ ਉਹਨੇ ਖੋਲ੍ਹੀ ਤੇ ਉਹਦੇ ਉੱਪਰ ਹਮਲਾ ਕਰਕੇ ਉਹਨੂੰ ਗੇਰ ਕੇ ਚਲੇ ਗਿਆ। ਮੈਨੂੰ 12:17 ਤੇ ਉਹਦੀ ਕਾਲ ਆਈ ਹੈ ਕਿ ਭਈਆ ਜਲਦੀ ਆ ਜਾਓ, ਸਮੀਰ ਭਈਆ ਨੂੰ ਹਮਲਾ ਕਰਤਾ ਕਿਸੇ ਉੱਪਰ। ਮੈਂ ਉਹਨੂੰ ਬਾਰ ਬਾਰ ਪੁੱਛਣ ਦੀ ਕੋਸ਼ਿਸ਼ ਕੀਤੀ, ਕਿਆ ਹੋਇਆ, ਕਿਆ ਹੋਇਆ? ਕਹਿੰਦਾ ਤੁਸੀਂ ਆ ਜਾਓ, ਤੁਸੀਂ ਆ ਜਾਓ। ਮੈਂ ਐਕਟਿਵਾ 'ਤੇ ਫਟਾਫਟ ਆਪਣਾ ਪਹੁੰਚਿਆ। ਉੱਥੇ ਪਹੁੰਚਿਆ ਤਾਂ ਮੇਰਾ ਬ੍ਰਦਰ ਗਿਰਿਆ ਹੋਇਆ ਸੀਗਾ ਤੇ ਉਹ ਖੜਿਆ ਹੋਇਆ ਸੀਗਾ, ਗੱਡੀ ਉੱਥੇ ਸੀਗੀ ਨਹੀਂ। ਗੱਡੀ ਉਹ ਕਹਿੰਦਾ ਖੋਹ ਕੇ ਲੈ ਗਏ। ਮੈਂ ਆਪਣੇ ਫਰੈਂਡ ਨੂੰ ਕਾਲ ਕੀਤਾ, ਉਹ ਗੱਡੀ ਲੈ ਕੇ ਉੱਥੇ ਆਇਆ। ਅਸੀਂ ਉਹਨੂੰ ਗੱਡੀ 'ਚ ਪਾ ਕੇ ਇੱਧਰ ਸਿੱਧਾ ਹਸਪਤਾਲ ਲੈ ਕੇ ਆਏ ਤੇ ਇੱਥੇ ਉਹਨਾਂ ਨੇ ਉਹਨੂੰ ਡੈਡ ਡਿਕਲੇਅਰ ਕਰਤਾ।
ਪਰਿਵਾਰ ਦੇ ਵਿੱਚ ਕੌਣ ਕੌਣ ਸੀ ਸਮੀਰ ਦੇ?
ਉਹਨਾਂ ਦੀ ਵਾਈਫ ਹੈ ਤੇ ਇੱਕ ਬੇਟੀ ਹੈ ਛੋਟੀ।
ਕਿੰਨੇ ਸਾਲ ਦੀ ਬੇਟੀ?
2 ਸਾਲ ਦੀ।
ਤੁਸੀਂ ਬਚਪਨ ਤੋਂ ਨਾਲ ਰਹੇ ਹੋ ਹੈ ਨਾ ਸਮੀਰ ਦੇ, ਕੋਈ ਦੁਸ਼ਮਣੀ ਸੀ ਕਿਸੇ ਨਾਲ ਜਾਂ ਕੋਈ ਰੰਜਿਸ਼ ਵਗੈਰਾ?
ਜ਼ਿਆਦਾਤਰ ਇਹ ਸਾਰਾ ਇਨਵੈਸਟੀਗੇਸ਼ਨ ਉਹ ਕਰੇਗੇ, ਉਹਦਾ ਫਰੈਂਡ ਸਰਕਲ ਸੀਗਾ।
ਤੇ ਤੁਸੀਂ ਪਰਿਵਾਰ ਦੇ ਵਿੱਚ ਦੇਖਿਆ ਹੋਏਗਾ, ਕੋਈ ਆਉਂਦੇ ਹੋਣਗੇ ਜਾਂ ਨੌਜਵਾਨ ਯਾਰੀ ਦੋਸਤੀ ਹੁੰਦੀ ਹੈ ਅਕਸਰ।
ਬਸ ਵੀਰੇ, ਮੈਂ ਇਸ ਤੋਂ ਜ਼ਿਆਦਾ ਹਾਲੇ ਕੁਛ ਨਹੀਂ ਕਹਿ ਸਕਦਾ। ਬਸ ਉਹਦੇ ਫਰੈਂਡ ਸਰਕਲ ਸੀਗਾ, ਜੋ ਫਰੈਂਡ ਉਹਦਾ ਸੀਗਾ ਉਹ ਉਹਦੇ ਨਾਲ ਜ਼ਿਆਦਾਤਰ ਉਹੀ ਹੁੰਦਾ ਹੈ। ਜੋ ਕ੍ਰਿਸ਼ਨਾ ਉਸ ਟਾਈਮ ਉਹਦੇ ਨਾਲ ਮੌਜੂਦ ਸੀਗਾ, ਉਹੀ ਉਹਦੇ ਨਾਲ ਜ਼ਿਆਦਾਤਰ ਹੁੰਦਾ ਹੈ।
ਕਦੀ ਪਹਿਲਾਂ ਹਮਲਾ ਹੋਇਆ ਸਮੀਰ ਦੇ ਉੱਪਰ ਇਸ ਤਰ੍ਹਾਂ ਦਾ?
ਨਹੀਂ, ਐਸੀ ਕੋਈ ਗੱਲ ਨਹੀਂ ਹੋਈ, ਕਦੀ ਵੀ ਨਹੀਂ ਹੋਈ।
ਇਹ ਹੁਣ ਗੋਲੀ ਲੱਗੀ ਹੈ ਜਾਂ ਮਤਲਬ ਕੁਝ ਹਥਿਆਰ ਵਗੈਰਾ ਮਾਰੇ? ਤੁਸੀਂ ਦੇਖਿਆ ਹੋਏਗਾ।
ਨਹੀਂ, ਉੱਧਰ ਉੱਧਰ ਫਾਇਰ ਦੇ ਉਹ ਕਹਿ ਰਹੇ ਕਿ ਸ਼ੈਲ ਵਗੈਰਾ ਮਿਲਿਆ ਉਹਨਾਂ ਨੂੰ ਗੱਡੀ 'ਚ, ਅੱਗੇ ਜਾ ਕੇ ਗੱਡੀ ਟੁੱਟੀ ਵੀ ਮਿਲੀ ਹੈ ਅਤੇ ਉਸ 'ਚ ਵੀ ਕਹਿ ਰਹੇ ਮੈਗਜ਼ੀਨ ਵਗੈਰਾ ਮਿਲੀ ਹੈ।
ਹੂੰ।
ਅਤੇ ਇਹਦੇ ਜਦੋਂ ਅੰਦਰ ਗੱਲ ਕੀਤੀ, ਉਹ ਕਹਿੰਦੇ ਉਹ ਵੀ ਪੁਲਿਸ ਵਾਲਿਆਂ ਨਾਲ ਜ਼ਿਆਦਾ ਡਿਸਕਸ ਕਰੇਗੇ ਸਾਰਾ ਮੈਟਰ ਕਿ ਕਿਆ ਮੈਟਰ ਹੈ। ਉਹ ਕਹਿੰਦੇ ਉਹਦੇ ਚਾਕੂ ਲਗਾਇਆ, ਕੋਈ ਤਿੱਖੀ ਚੀਜ਼ ਨਾਲ ਉਹਦੇ ਪਹਿਲਾਂ ਹਮਲਾ ਕਰਿਆ ਵਾ।
ਹੂੰ।
ਉੱਤੇ ਗੇਰ ਕੇ ਉਸ ਤੋਂ ਬਾਅਦ ਚਲੇ ਗਿਆ। ਹਾਂ, ਸਮੀਰ ਨੇ।
ਸਮੀਰ ਕੰਮ ਕੀ ਕਰਦਾ ਸੀ?
ਕਾਪਰ ਵਾਇਰ ਦਾ ਕੰਮ ਸੀਗਾ।
ਕਿਹੜੀ ਜਗ੍ਹਾ 'ਤੇ?
ਕਿਲ੍ਹਾ ਚੌਂਕ।
ਪੁਲਿਸ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ ਤੁਸੀਂ?
ਸਾਨੂੰ ਤਾਂ ਉਹ ਬੰਦੇ ਗ੍ਰਿਫਤਾਰ ਚਾਹੀਦੇ, ਇਨਸਾਫ ਦੀ ਮੰਗ ਹੈ ਜੀ। ਇਹ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ, ਦੇਖ ਲਓ ਕਿਆ ਹਾਲ ਹੋ ਗਿਆ ਕ੍ਰਾਈਮ ਦਾ, ਕਿਆ ਹਾਲ ਹੋ ਚੁੱਕਿਆ। ਮਤਲਬ ਉਹ ਸਿਰਫ ਗੱਡੀ 'ਚ ਬੈਠਿਆ ਹੋਇਆ ਸੀਗਾ ਅਤੇ ਉਹ ਕਹਿ ਰਿਹਾ ਕਿ ਇਸ ਦਾ ਗੱਡੀ ਖੋਹਣ ਪਿੱਛੇ ਜਾਂ ਕਿਆ ਅੱਗੇ ਗੱਲ ਹੈ, ਉਹਦਾ ਫਰੈਂਡ ਨਾਲ ਸੀਗਾ, ਉਹ ਪੁਲਿਸ ਸਾਰੀ ਕਾਰਵਾਈ ਕਰੇਗੀ। ਮੈਂ ਪੁਲਿਸ ਉਹਨਾਂ ਤੋਂ ਕੰਮ ਕਾਰਵਾਈ ਦੀ ਮੰਗ ਕਰਦਾ ਅਤੇ ਇਨਸਾਫ ਦੀ ਮੰਗ ਕਰਦਾ ਸਰ।